ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਗੁੱਡੀ ਆਈ ਆ ਜੀ, ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੀ ਆ ਗੁੱਡੀ। ਤੇ ਗੁੱਡੀ ਥੋੜ੍ਹੀ ਜਿਹੀ ਭਾਰੀ ਹੈ, 2001 ਦੀ ਬੋਰਨ ਹੈ ਕੁੜੀ। ਤੇ ਆਪਾਂ ਨੂੰ ਮੁੰਡਾ ਵੀ ਬਸ 5-4 ਸਾਲ ਵੀ, 5 ਕੁ ਸਾਲ ਵੱਡਾ ਚੱਲ ਜੂਗਾ ਜੀ। ਤੇ ਮੁੰਡੇ ਕੋਲੇ 30 ਕਿੱਲੇ ਜ਼ਮੀਨ ਹੋਵੇ ਤੇ ਡਬਲ ਪੈਸੇ ਲਵਾ ਦਾਂਗੇ ਜੀ, 50-60 ਲੱਖ ਰੁਪਈਆ ਬੀਬੀ ਤੇ ਲਾ ਦੇਣਗੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਮੈਸੇਜ ਜ਼ਰੂਰ ਕਰੋ।
ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਮੈਂ ਵਿਆਹ ਮਕਲਾਵਾ ਦੇਖ ਕੇ ਆ ਗਈ ਦੁਕਾਨ ਦੇ ਉੱਤੇ। ਘਰ ਵਾਲਾ ਕਹਿੰਦਾ ਚੱਲ ਇਕੱਠੇ ਹੀ ਘਰ ਨੂੰ ਚੱਲਾਂਗੇ। ਤੇ ਆਪਣੀ ਬੇਨਤੀ ਇਹ ਹੈ ਜੀ, ਆਪਣੇ ਕੋਲੇ ਧਾਣਕਿਆਂ ਦੀ ਗੁੱਡੀ ਆਈ ਹੈ। ਗੁੱਡੀ ਦੀ ਉਮਰ ਹੈਗੀ ਹੈ 20 ਕੁ ਸਾਲ ਤੇ ਆਪਾਂ ਨੂੰ ਮੁੰਡਾ ਵੀ ਧਾਣਕਿਆਂ ਦਾ ਹੀ ਚਾਹੀਦਾ ਜੀ। ਕਾਸਟ ਦਾ ਮੈਨੂੰ ਵੀ ਨਹੀਂ ਪਤਾ ਹੈਗਾ, ਆਪਣੇ ਕੋਲੇ ਡਾਟਾ ਆਇਆ ਪਿਆ। ਤੇ ਜੇ ਕੋਈ ਧਾਣਕਿਆਂ ਦਾ ਮੁੰਡਾ ਮੇਰੀ ਵੀਡੀਓ ਦੇਖਦਾ ਤਾਂ ਪਲੀਜ਼ ਮੈਨੂੰ ਮੈਸੇਜ ਦੇ ਵਿੱਚ ਹੀ ਦੱਸ ਦਵੇ ਆਪਦੀ ਕਾਸਟ, ਠੀਕ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ। ਇਹ ਇੱਕ ਆਪਣੇ ਕੋਲੇ ਅੱਜ ਜੀ ਰੋੜੇ ਖੱਤਰੀਆਂ ਦੀ ਕੁੜੀ ਆਈ ਆ, ਵਧੀਆ ਰਿਚ ਫੈਮਿਲੀ ਚੋਂ ਆ ਤੇ ਮੁੰਡਾ ਆਪਾਂ ਨੂੰ ਬਾਹਰਲਾ ਚਾਹੀਦਾ ਹੈ, ਮੁੰਡਾ ਕੈਨੇਡਾ ਦਾ PR ਹੋਵੇ। ਭੈਣ ਉਰੀ ਖਰਚਾ ਵਧੀਆ ਕਰ ਦੇਣਗੇ ਜੀ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਤੇ ਇੱਕ ਗੱਲ ਹੋਰ, ਤੇ ਮੇਰੀਆਂ ਬਹੁਤ ਸਾਰੀਆਂ ਫਰਾਡ ਆਈਡੀਆਂ ਬਣੀਆਂ ਹੋਈਆਂ ਨੇ ਜੀ, ਤੇ ਧੋਖੇਬਾਜ਼ਾਂ ਤੋਂ ਬਚੋ। ਤੇ ਮੇਰੀ ਇਹੀ ਹੱਥ ਬੰਨ੍ਹ ਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਤੇ ਇਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਤਾਂ ਕਿ ਭੈਣ ਨੂੰ ਉਸਦਾ ਜੀਵਨ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਗੁੱਡੀ ਆਈ ਹੈ ਜੀ, ਇਹ 93 ਦਾ ਬਰਥ ਹੈ ਭੈਣ ਦਾ ਤੇ ਮੁੰਡਾ ਆਪਾਂ ਨੂੰ 90 ਦਾ ਚਾਹੀਦਾ ਜੀ। ਤੇ 90 ਦਾ ਬਰਥ ਚਾਹੀਦਾ ਮੁੰਡੇ ਦਾ। ਤੇ ਕੁੜੀ ਆ ਕੈਨੇਡਾ ਦੇ ਵਿੱਚ PR ਹੈ ਜੀ। ਤੇ ਮੁੰਡਾ ਆਪਾਂ ਨੂੰ ਚਾਹੀਦਾ ਗੁਰਸਿੱਖ, ਵੀਰ ਕੋਲੇ 10 ਕੁ ਕਿੱਲੇ ਜ਼ਮੀਨ ਹੋਵੇ ਤੇ ਮੈਨੂੰ ਮੈਸੇਜ ਜ਼ਰੂਰ ਕਰੋ। Thank you, ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ। ਇੱਕ ਤਾਂ ਆਪਾਂ ਤੁਹਾਨੂੰ ਇਹ ਕਹਾਂਗੇ ਵੀ ਜਿਹਦਾ ਮੈਂ ਰਿਸ਼ਤਾ ਕਰਵਾਉਣੀ ਹੁੰਦੀ ਹੈ, ਉਹ ਮੈਸੇਜ ਦੇ ਵਿੱਚ ਕਮੈਂਟ ਜ਼ਰੂਰ ਕਰ ਦਿਆ ਕਰੋ, ਧੰਨਵਾਦ ਕਰ ਦਿਆ ਕਰੋ, ਠੀਕ ਹੈ ਜੀ। ਤੇ ਨੰਬਰ 2, ਜਿਹੜੇ ਬਿਨਾਂ ਮਤਲਬ ਤੋਂ ਫੋਨ ਲਾਉਂਦੇ ਨੇ, ਉਹ ਨਾ ਲਾਇਆ ਕਰੋ ਜੀ। ਇਹ ਕੰਮ ਦਾ ਨੰਬਰ ਹੈ ਮੇਰੇ, ਸਿਰਫ ਮੈਂ ਰਿਸ਼ਤਿਆਂ ਦਾ ਹੀ ਨੰਬਰ ਚੱਕਦੀ ਹਾਂ। ਜਾਂ ਫਿਰ ਜਿਨ੍ਹਾਂ ਨੇ ਰਿਸ਼ਤੇ ਕਰਵਾਉਣੇ ਨੇ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਉਹ ਮੈਨੂੰ ਆਪਦੀ ਫੋਟੋ ਤੇ ਡਾਟਾ ਸੈਂਡ ਜ਼ਰੂਰ ਕਰ ਦਿਆ ਕਰਨ, ਏਜ ਵਗੈਰਾ ਵੀ ਸਾਰਾ ਕੁਝ ਲਿਖ ਕੇ। ਕਈ ਮੈਨੂੰ ਇਹ ਪੁੱਛਦੇ ਨੇ, ਭੈਣੇ ਡਾਟਾ ਕੀ ਹੁੰਦਾ? ਤੇ ਡਾਟਾ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਚੰਗੀ ਤਰ੍ਹਾਂ, ਤਾਂ ਹੀ ਇਹ ਵੀਡੀਓ ਪਾਈ ਹੈ ਤੁਹਾਡੇ ਲਈ, ਚੰਗੀ ਤਰ੍ਹਾਂ ਦੇਖ ਲਿਓ ਇਹਨੂੰ। ਤੇ ਮੁੰਡੇ ਦੀ ਉਮਰ, ਕੱਦ, ਜ਼ਮੀਨ ਕਿੰਨੀ ਆ, ਪੜ੍ਹਿਆ ਕਿੰਨਾ ਹੋਇਆ, ਕਿੰਨੇ ਭੈਣ ਭਾਈ ਨੇ, ਗੋਤ ਕੀ ਹੈ, ਇਹ ਸਾਰਾ ਕੁਝ ਡਾਟੇ ਦੇ ਵਿੱਚ ਲਿਖਣਾ ਜੀ, ਪਿੰਡ, ਐਡਰੈਸ ਵਗੈਰਾ ਸਾਰਾ ਕੁਝ ਲਿਖਣਾ ਹੈ। ਤੇ ਇਹੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਸਾਰਿਆਂ ਨੂੰ, ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਅੱਜ ਮੇਰੇ ਕੋਲੇ ਜੀ ਇਟਲੀ ਦੇ ਵਿੱਚ ਪੱਕਾ ਮੁੰਡਾ ਆਪਣੇ ਕੋਲੇ ਆਇਆ ਅੱਜ, ਤੇ ਮੁੰਡਾ ਹੈਗਾ ਮਿਸਤਰੀਆਂ ਦਾ ਜੀ, ਤੇ 35 ਕੁ ਸਾਲ ਉਮਰ ਹੈ ਵੀਰ ਦੀ। ਤੇ ਵੀਰ ਨੇ ਹੁਣ ਕੈਨੇਡਾ, ਮਤਲਬ ਕੈਨੇਡਾ ਚਲਿਆ ਜਾਣਾ ਸਾਰੀ ਫੈਮਿਲੀ ਨੇ। ਤੇ ਆਪਣੀ ਕੋਈ ਜੇ ਮਿਸਤਰੀਆਂ ਦੀ ਕੁੜੀ 32 ਸਾਲ ਦੀ, 30 ਸਾਲ ਦੀ, 28 27 ਸਾਲ ਦੀ ਕੁੜੀ ਹੈਗੀ ਹੈ ਤਾਂ ਮੈਨੂੰ ਕਮੈਂਟਾਂ ਦੇ ਵਿੱਚ ਹੀ ਮੈਸੇਜ ਕਰ ਦਿਓ ਜੀ। Thank you. ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਕੈਨੇਡਾ ਦੇ ਵਿੱਚ ਗੁੱਡੀ ਆਈ ਹੈ ਜੀ, ਤੇ ਭੈਣ ਦੀ ਉਮਰ ਸਾਰੀ 35 ਕੁ ਸਾਲ ਹੈ, ਤੇ ਉਹਦੇ ਲਈ ਆਪਾਂ ਨੂੰ ਮੁੰਡਾ ਚਾਹੀਦਾ ਕੈਨੇਡਾ ਦੇ ਵਿੱਚ, ਤੇ ਮੁੰਡਾ ਵਧੀਆ ਫੈਮਿਲੀ ਚੋਂ ਹੋਵੇ ਜੀ। ਮੰਗ ਡਿਮਾਂਡ ਦੀ ਭੈਣ ਦੀ ਕੋਈ ਨਹੀਂ ਹੈਗੀ, 5-4 ਕਿੱਲਿਆਂ ਦੀ ਡਿਮਾਂਡ ਹੈ ਜੀ। ਮੁੰਡਾ ਕੈਨੇਡਾ 'ਚ ਹੀ ਹੋਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਤਾਂ ਕਿ ਭੈਣ ਨੂੰ ਜੇ ਸਾਥੀ ਮਿਲ। ਹਾਂਜੀ, ਸਤਿ ਸ੍ਰੀ ਅਕਾਲ। ਇੱਕ ਆਪਣੇ ਕੋਲ ਹੋਰ ਗੁੱਡੀ ਆਈ ਹੈ ਜੀ, ਗਰੀਬ ਘਰ ਦੀ ਹੋਈ ਹੈ, ਤੇ ਸਾਈਆਂ ਦੀ ਕੁੜੀ ਆਈ ਹੈ ਜੀ, ਸਾਈਆਂ ਦੀ ਕੁੜੀ। ਤੇ ਜੇ ਕੋਈ ਮੁੰਡਾ ਸਾਈਆਂ ਦਾ ਮੇਰੀ ਵੀਡੀਓ ਦੇਖਦਾ ਜੀ, ਤੇ ਪਲੀਜ਼ ਇਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤੇ ਆਪਦੀ ਕਾਸਟ ਕਮੈਂਟ ਦੇ ਵਿੱਚ ਹੀ ਲਿਖ ਦਿਓ, ਚਾਹੇ ਨੰਬਰ ਇਨਬਾਕਸ ਕਰ ਦਿਓ, ਤੇ ਨੰਬਰ ਨਾ ਲਿਖਿਆ ਕਰੋ, ਕੋਈ ਹੋਰ ਕਰ ਲੈਂਦਾ। ਤੇ ਮੈਨੂੰ ਮਤਲਬ ਚਾਹੀਦਾ ਮੁੰਡਾ 24-25 ਸਾਲ ਦਾ ਮੁੰਡਾ ਹੋਵੇ ਜੀ, ਭੈਣ ਦੀ ਉਮਰ 22 ਸਾਲ ਹੈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਜੀ ਅੱਜ ਧਾਨਕਿਆਂ ਦੀ ਗੁੱਡੀ ਆਈ ਹੈ, ਧਾਨਕਿਆਂ ਦੀ ਗੁੱਡੀ। ਤੇ ਕਾਸਟ ਦਾ ਮੈਨੂੰ ਵੀ ਨਹੀਂ ਪਤਾ ਜੀ। ਕੁੜੀ ਦੀ ਉਮਰ 26 ਕੁ ਸਾਲ ਹੈ ਜੀ, ਗਰੀਬ ਪਰਿਵਾਰ ਦੀ ਕੁੜੀ ਹੈ ਜੀ, ਤੇ ਸੋਹਣੀ ਸੁਨੱਖੀ ਹੈ। ਤੇ ਕੋਈ ਗਰੀਬ ਪਰਿਵਾਰ ਦਾ ਮੁੰਡਾ ਧਾਨਕਿਆਂ ਦਾ, ਤੇ ਮੈਨੂੰ ਮੈਸੇਜ ਜ਼ਰੂਰ ਕਰੋ ਤੇ ਆਪਦੀ ਕਾਸਟ ਮੈਸੇਜ ਦੇ ਵਿੱਚ ਹੀ ਲਿਖ ਦਿਓ, ਮੈਂ ਆਪ ਹੀ ਫੋਨ ਕਰ ਲੂੰਗੀ। ਠੀਕ ਹੈ ਜੀ, thank you. ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਜੀ ਗੁੱਡੀ ਆਈ ਹੈ, 34-35 ਸਾਲ ਦੀ ਹੈ ਭੈਣ, 10 ਸਾਲ ਦਾ ਬੇਟਾ ਵੀ ਹੈ, ਕੈਨੇਡਾ ਦੀ PR ਹੈ ਜੀ। ਤੇ ਕੋਈ 5-10, 10 ਕੁ ਕਿੱਲਿਆਂ ਤੱਕ ਮੁੰਡਾ, 5-7 ਕਿੱਲੇ ਹੋਣ ਚਾਹੇ ਵੀ, ਵਧੀਆ ਫੈਮਿਲੀ ਚੋਂ ਮੁੰਡਾ, ਮੈਨੂੰ ਕਮੈਂਟਾਂ ਦੇ ਵਿੱਚ ਹੀ ਮੈਸੇਜ ਕਰੋ ਜੀ, ਜਾਂ ਫਿਰ ਮੈਨੂੰ ਜਦੋਂ ਮੇਰੇ WhatsApp number ਤੇ ਮੈਸੇਜ ਕਰਨਾ ਤਾਂ ਉੱਥੇ ਦੱਸੋ। ਜੀ ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਮੈਨੂੰ ਹੁਣੇ ਹੁਣੇ ਫੋਨ ਆਇਆ ਭੈਣ ਦਾ, ਤੇ ਭੈਣ ਇੱਥੇ ਆਈ ਹੋਈ ਹੈ ਇੰਡੀਆ, ਤੇ ਭੈਣ ਕੈਨੇਡਾ ਦੇ ਵਿੱਚ PR ਹੈ ਜੀ। ਤੇ ਜੇ ਕਿਸੇ ਮੁੰਡੇ ਦੀ BTech ਜਾਂ MTech ਕਰੀ ਹੋਈ ਹੈ ਤੇ ਪਲੀਜ਼ ਮੈਨੂੰ ਮੈਸੇਜ ਜ਼ਰੂਰ ਕਰੋ। ਜੱਟਾਂ ਦੇ ਮੁੰਡੇ ਮੈਨੂੰ ਮੈਸੇਜ ਜ਼ਰੂਰ ਕਰੋ। BTech ਤੇ MTech ਜਿਸ ਕਿਸੇ ਮੁੰਡੇ ਦੀ ਕਰੀ ਹੋਈ ਹੈ ਜੀ, ਜ਼ਰੂਰ ਮੈਨੂੰ ਮੈਸੇਜ ਕਰੋ। ਤੇ ਜ਼ਮੀਨ ਜਮੂਨ ਦਾ ਕੋਈ ਚੱਕਰ ਨਹੀਂ ਇਹਦੇ ਵਿੱਚ, ਜੱਟਾਂ ਦਾ ਮੁੰਡਾ ਹੋਵੇ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਹੋਰ ਮੁੰਡਾ ਜੀ, ਮਿਸਤਰੀਆਂ ਦਾ ਮੁੰਡਾ, ਉਹ ਵੀ ਕੈਨੇਡਾ ਦੇ ਵਿੱਚ PR ਆ, 7 ਕਿੱਲੇ ਪੈਲੀ ਆ ਵੀਰ ਕੋਲੇ। ਤੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਕੁੜੀਆਂ BSc nursing ਹੀ ਹੋਣ ਤੇ ਮਤਲਬ BSc nursing ਤੋਂ ਬਿਨਾਂ ਕੋਈ ਕੁੜੀ ਮੈਸੇਜ ਨਾ ਕਰੇ ਜੀ। ਤੇ ਆਪਾਂ ਨੂੰ ਜਦੋਂ ਮੇਰੇ WhatsApp number ਤੇ ਤੁਸੀਂ ਦੱਸਣਾ ਹੈ ਵੀ BSc nursing ਕੁੜੀ ਹੈ, ਮੈਂ ਫੇਰ ਹੀ ਸਮਝਦੀ ਹਾਂ, ਚਾਹੇ ਰਿਕਾਰਡਿੰਗ ਕਰਕੇ ਭੇਜ ਦਿਓ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਆਪਣੇ ਕੋਲੇ ਆਇਆ ਜੀ ਮੁੰਡਾ ਕੈਨੇਡਾ ਦਾ PR, ਮੁੰਡਾ ਸੋਹਣਾ ਸੁਨੱਖਾ ਜੀ ਤੇ ਸੋਹਣੀ ਸੁਨੱਖੀ ਹੋਈ ਜੱਟਾਂ ਦੀ ਕੁੜੀ ਚਾਹੀਦੀ ਆਪਾਂ ਨੂੰ, ਮੁੰਡਾ ਜੱਟਾਂ ਦਾ ਤੇ ਕੁੜੀ ਦੀ BSc nursing ਕਰੀ ਹੋਣੀ ਚਾਹੀਦੀ ਹੈ ਜੀ। ਧਿਆਨ ਨਾਲ ਸੁਣ ਲਓ, BSc nursing ਕੁੜੀ ਦੀ ਕਰੀ ਹੋਣੀ ਚਾਹੀਦੀ ਹੈ। ਕੈਨੇਡਾ 'ਚ ਮੁੰਡਾ PR ਹੈ, ਮੰਗ ਡਿਮਾਂਡ ਕੋਈ ਨਹੀਂ ਹੈਗੀ। ਤੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਵੀਡੀਓ ਨੂੰ ਦੇਖ ਕੇ ਮੈਨੂੰ ਫੋਨ ਕਰੋ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਜੱਟਾਂ ਦੀ ਗੁੱਡੀ ਆਈ ਹੈ ਜੀ। ਭੈਣ ਦੀ ਉਮਰ ਹੈਗੀ ਹੈ ਸਾਰੀ 24 ਕੁ ਸਾਲ ਤੇ ਆਪਾਂ ਨੂੰ ਜੱਟਾਂ ਦਾ ਮੁੰਡਾ ਚਾਹੀਦਾ। ਮੁੰਡਾ ਪੁਲਿਸ ਮੁਲਾਜ਼ਮ ਹੋਵੇ ਜੀ, ਜ਼ਮੀਨ ਚਾਹੇ 2-4 ਕਿੱਲੇ ਹੋਣ, ਪਰ ਮੁੰਡਾ ਪੁਲਿਸ ਮੁਲਾਜ਼ਮ ਹੋਵੇ। ਜੇ ਮੇਰੀ ਇਹ ਕੋਈ ਵੀਡੀਓ ਮਤਲਬ ਪੁਲਿਸ ਮੁਲਾਜ਼ਮ ਮੁੰਡਾ ਦੇਖ ਰਿਹਾ ਤਾਂ ਪਲੀਜ਼ ਮੈਨੂੰ ਮੈਸੇਜ ਕਰੋ ਜੀ, ਚਾਹੇ ਮੈਨੂੰ ਕਮੈਂਟਾਂ ਦੇ ਵਿੱਚ ਹੀ ਮੈਸੇਜ ਕਰ ਦਿਓ। Thank you, ਧੰਨਵਾਦ ਜੀ। ਇਹ ਵੀਡੀਓ ਮੈਂ ਖਾਲੀ ਮਤਲਬ ਤਾਂ ਪਾਈ ਹੈ ਵੀ ਤੁਸੀਂ ਜਿਹੜਾ ਧੱਕੇ ਮੁੱਕੀ ਨਾਲ ਮਤਲਬ ਫੋਨ ਲਾਈ ਜਾਂਦੇ ਹੋ, ਫੋਨ ਲਾਉਣੋਂ ਹਟਦੇ ਨਹੀਂ ਹੈਗੇ। ਦੇਖੋ, ਫੋਨ ਤੁਸੀਂ ਨਾ ਲਾਇਆ ਕਰੋ, ਉਹਦੇ ਵਿੱਚ ਆਪਦੀ ਫੋਟੋ ਸੈਂਡ ਕਰ ਦਿਆ ਕਰੋ, ਡਾਟਾ ਸੈਂਡ ਕਰ ਦਿਆ ਕਰੋ, ਦੱਸ ਦਿਆ ਕਰੋ ਚੰਗੀ ਤਰ੍ਹਾਂ ਜੀ ਆਪਣਾ ਆਹ ਹਿਸਾਬ ਕਿਤਾਬ ਆ, ਲਿਖ ਕੇ ਛੱਡ ਦਿਆ ਕਰੋ। ਕਿਉਂਕਿ ਜਦੋਂ ਮੈਂ ਫੋਨ ਲਾਉਣੀ ਹੈ, ਉੱਧਰੋਂ ਕਦੇ ਨੈੱਟ ਬੰਦ ਹੁੰਦਾ, ਬਹੁਤ ਦਿੱਕਤਾਂ ਆਉਂਦੀਆਂ ਨੇ। ਤੇ ਮੇਰੀ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਮੈਸੇਜ ਕਰ ਦਿਆ ਕਰੋ ਬੋਲ ਕੇ ਜਾਂ ਲਿਖ ਕੇ। ਹਾਂਜੀ, ਸਤਿ ਸ੍ਰੀ ਅਕਾਲ। ਤੇ ਆਪਾਂ ਇੱਕ ਆਪਣੇ ਕੋਲੇ ਗਰੀਬ ਘਰ ਦੀ ਕੁੜੀ ਆਈ ਆ ਜੀ, ਢਾਂਡਿਆਂ ਦੀ ਕੁੜੀ ਆਈ ਆ ਆਪਣੇ ਕੋਲੇ। ਮੈਨੂੰ ਵੀ ਨਹੀਂ ਪਤਾ ਕੀ ਕਾਸਟ ਹੁੰਦੀ ਹੈ, ਕਿਉਂਕਿ ਉਹਨਾਂ ਨੇ ਇਦਾਂ ਦੀ ਕਾਸਟ ਹੀ ਦੱਸਿਆ। ਜੇ ਕੋਈ ਢਾਂਡਿਆਂ ਦਾ ਮੁੰਡਾ ਮੇਰੀ ਵੀਡੀਓ ਦੇਖਦਾ ਜੀ, ਮੇਰੇ ਕੋਲ ਡਾਇਰੈਕਟ ਹੈ ਜੀ ਕੁੜੀ, ਤੇ ਸਮਝ ਲਓ ਆਪਾਂ ਕੁੜੀ ਗਰੀਬ ਘਰ ਦੀ ਹੈ, ਮੁੰਡਾ ਵੀ ਆਪਾਂ ਨੂੰ ਗਰੀਬ ਘਰ ਦਾ ਹੀ ਚਾਹੀਦਾ ਹੈ। ਤੇ ਆਪਣੀ ਉਹਦੇ ਵਿੱਚ ਕੋਈ ਵੀ ਫੀਸ ਨਹੀਂ ਹੋਊਗੀ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਇਸ ਗਰੀਬ ਪਰਿਵਾਰ ਦੀ ਕੁੜੀ ਨੂੰ ਗਰੀਬ ਪਰਿਵਾਰ ਦਾ ਮੁੰਡਾ ਮਿਲ ਸਕੇ। Thank you, ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਮੈਨੂੰ ਵੀਰ ਦਾ ਫੇਰ ਫੋਨ ਆਇਆ। ਤੇ ਪਲੀਜ਼ ਜੇ ਕੋਈ ਕੁੜੀ ਅੱਧੇ ਪੈਸੇ ਜੱਟਾਂ ਦੇ ਮੁੰਡੇ ਤੇ ਲਾ ਦੂਗੀ, ਮੁੰਡੇ ਦਾ ਵੀਜ਼ਾ ਆਇਆ ਹੋਇਆ ਜੀ, ਪੱਕਾ ਵਿਆਹ ਕਰਨਾ, ਤੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਜੱਟਾਂ ਦੀਆਂ ਕੁੜੀਆਂ ਨੂੰ, ਜੇ ਕੋਈ ਮਤਲਬ ਅੱਧੇ ਪੈਸੇ ਲਾ ਦੂਗੀ ਵੀਰ ਤੇ, ਤੇ ਮੈਨੂੰ ਮੈਸੇਜ ਜ਼ਰੂਰ ਕਰੋ ਜੀ। ਵੀਰੇ ਦਾ ਵੀਜ਼ਾ ਆਇਆ ਹੋਇਆ, ਟਾਈਮ ਵੀਰੇ ਕੋਲੇ ਘੱਟ ਹੈ, ਤੇ ਮੈਨੂੰ ਪਲੀਜ਼ ਮੈਨੂੰ ਫੋਨ ਕਰੋ ਜੀ, ਮੈਸੇਜ ਕਰੋ ਤੇ ਇਹ ਕੰਮ ਸਿਰੇ ਚਾੜ੍ਹਨਾ ਆਪਾਂ ਨੇ। Thank you, ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਰਿਸ਼ਤਿਆਂ ਦੀਆਂ ਤਾਂ ਮੈਂ ਰੋਜ਼ ਹੀ ਵੀਡੀਓ ਪਾਉਂਦੀ ਹਾਂ, ਪਰ ਅੱਜ ਮੈਂ ਸਾਰਿਆਂ ਨੂੰ ਬੇਨਤੀ ਕਰਨ ਲੱਗੀ ਹਾਂ ਮੇਰੀ ਇੰਸਟਾ ਫੈਮਿਲੀ ਨੂੰ। ਤੇ ਇੱਕ ਆਪਣੀ ਭੈਣ ਹੈ ਜੀ, ਇੱਧਰ ਸੰਗਰੂਰ ਏਰੀਏ 'ਚ ਹੈ ਭੈਣ, ਉਹਦੇ ਬੱਚੇ ਨੂੰ ਕੈਂਸਰ ਦੀ ਬਿਮਾਰੀ ਹੈ ਜੀ। ਆਓ ਸਾਰੇ ਰਲ ਕੇ ਉਸ ਬੱਚੇ ਦੀ ਦੁਆ ਮੰਗੀਏ ਤੇ ਪਰਮਾਤਮਾ ਉਸ ਗੰਦੀ ਬਿਮਾਰੀ ਤੋਂ ਉਸ ਬੱਚੇ ਦਾ ਛੁਟਕਾਰਾ ਕਰੇ ਤੇ ਮਾਲਕ ਬੱਚੇ ਨੂੰ ਬਿਲਕੁਲ ਤੰਦਰੁਸਤ ਤੇ ਠੀਕ ਠਾਕ ਕਰ ਦੇ। Thank you.
ਹਾਂਜੀ, ਸਤਿ ਸ੍ਰੀ ਅਕਾਲ ਇੰਸਟਾ ਫੈਮਿਲੀ ਨੂੰ। ਤੇ ਆਪਣੇ ਕੋਲੇ ਗੁੱਡੀ ਆਈ ਹੈ ਜੀ। ਗੁੱਡੀ ਹੈਗੀ ਆਪਣੇ ਕੋਲੇ ਜੀ ਮਜ਼੍ਹਬੀ ਸਿੰਘਾਂ ਦੀ। ਤੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਥੋੜ੍ਹੀ ਜਿਹੀ ਭੈਣ ਹੈਂਡੀਕੈਪਟ ਹੈ ਤੇ ਜੇ ਕੋਈ ਮਜ਼੍ਹਬੀ ਸਿੰਘਾਂ ਦਾ ਵਧੀਆ ਪਰਿਵਾਰ ਚੋਂ ਮੁੰਡਾ ਹੈਗਾ, ਭੈਣ ਦਾ ਬੁਟੀਕ ਦਾ ਕਰਿਆ ਹੋਇਆ 3 ਸਾਲ ਦਾ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ ਤਾਂ ਕਿ ਭੈਣ ਨੂੰ ਉਸ ਦਾ ਜੀਵਨ ਸਾਥੀ ਮਿਲ ਸਕੇ। Thank you ਜੀ।